ਅੱਜ ਗੋਪੀ ਸਪੋਰਟਸ ਅਕੈਡਮੀ ਐੱਸ ਐੱਸ ਐਮ college ਵੱਲੋਂ ਰਾਸ਼ਟਰੀ ਖੇਲ ਦਿਵਸ ਮਨਾਇਆ ਗਿਆ, ਜਿਸ ਵਿੱਚ ਖੇਡ ਵਿਭਾਗ ਦੇ ਮੁਖੀ ਮੁਖਵਿੰਦਰ ਸਿੰਘ ਰੰਧਾਵਾ, principal doctor R K Tuli, professor Prabodh Grover, professor Subir Ragbotra, coach Hardeep Raj, coach Sushant ਅਤੇ ਕੋਚ ਪੰਕਜ ਹਾਜ਼ਰ ਸਨ। ਪ੍ਰਿੰਸੀਪਲ ਤੁਲੀ ਜੀ ਵੱਲੋਂ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਗਿਆ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਨੈਸ਼ਨਲ ਸਪੋਰਟਸ ਡੇ ਸੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਸਾਰੀਆਂ ਹੀ ਜੋ ਵੀ ਸਪੋਰਟਸ ਨਾਲ ਜੁੜੀਆਂ ਮਹਾਨ ਹਸਤੀਆਂ ਨੇ, ਸਪੋਰਟਸ ਲਵਰ ਨੇ, ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦੇ ਹਾਂ ਕਿ ਅੱਜ ਸਾਡੇ ਹਾਕੀ ਦੇ ਬਹੁਤ ਹੀ ਪ੍ਰਸਿੱਧ ਖਿਡਾਰੀ ਰਹੇ ਮੇਜਰ ਧਿਆਨ ਚੰਦ ਜੀ, ਜਿਨ੍ਹਾਂ ਦਾ ਅੱਜ ਜਨਮ ਦਿਨ ਆ, ਤੇ ਉਹਨਾਂ ਦੇ ਨਾਂ ਤੇ ਨੈਸ਼ਨਲ ਸਪੋਰਟਸ ਡੇ ਜਿਹੜਾ ਹਰ ਸਾਲ ਮਨਾਇਆ ਜਾਂਦਾ। ਔਰ ਸਾਡੀ ਇਹ ਜਿਹੜੀ ਗੋਪੀ ਸਪੋਰਟਸ ਅਕੈਡਮੀ ਐੱਸ ਐੱਸ ਐਮ college Dinanagar ਜਿਹੜੀ ਚੱਲ ਰਹੀ ਆ, ਪ੍ਰਿੰਸੀਪਲ ਡਾਕਟਰ ਆਰ ਕੇ ਤੁਲੀ ਦੀ ਅਗਵਾਈ ਦੇ ਵਿੱਚ, ਤੇ ਇੱਥੇ ਜਿਹੜੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈਗੇ ਨੇ ਅਕੈਡਮੀ ਦੇ ਵਿੱਚ ਜਿਹੜੀਆਂ ਗੇਮਾਂ ਜਿਹੜੀਆਂ ਨੇ, ਉੱਥੇ ਟ੍ਰੇਨਿੰਗ ਖਿਡਾਰੀ ਲੈ ਰਹੇ ਨੇ, ਕੋਚ ਜਿਹੜੇ ਇੱਥੇ ਆ ਰਹੇ ਨੇ। ਔਰ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਕੁਝ ਕੋਚ ਜਿਹੜੇ ਨੇ ਸਾਡੇ ਕੋਲ ਆਉਂਦੇ ਨੇ, ਵੈਲ ਕੁਆਲੀਫਾਈਡ ਨੇ, ਚੰਗੇ ਪਲੇਅਰ ਰਹੇ ਨੇ ਔਰ ਸਾਨੂੰ ਫ੍ਰੀ ਦੇ ਵਿੱਚ ਟ੍ਰੇਨਿੰਗ ਦੇ ਰਹੇ ਨੇ। ਔਰ ਸਾਡੇ ਵਾਲੀ ਬੜੀ ਮਾਣ ਦੀ ਗੱਲ ਹੈ ਕਿ ਸਾਡੀ ਇਸ ਧਰਤੀ ਦੇ ਵਿੱਚੋਂ, ਦੀਨਾਨਗਰ ਦੇ ਵਿੱਚੋਂ ਬਹੁਤ ਹੀ ਸਟੇਟ ਲੈਵਲ ਦੇ, ਨੈਸ਼ਨਲ ਲੈਵਲ ਦੇ, ਇੰਟਰ ਯੂਨੀਵਰਸਿਟੀ ਲੈਵਲ ਦੇ, ਖੇਲੋ ਇੰਡੀਆ ਦੇ ਵਿੱਚ ਮੈਡਲਿਸਟ ਪਲੇਅਰ ਜਿਹੜੇ ਆ ਹਰ ਸਾਲ ਨਿਕਲ ਰਹੇ ਨੇ। ਇਹਦੇ ਵਿੱਚ ਸਾਡਾ ਜਿਹੜਾ ਕਾਲਜ ਦਾ ਯੋਗਦਾਨ ਆ, ਸਾਡੇ ਮੱਠ ਦੀਨਾ ਦਿਆਨੰਦ ਮੱਠ ਦੀਨਾਨਗਰ, ਜਿਨ੍ਹਾਂ ਦੇ ਵਿੱਚ ਸਾਡੇ ਸਵਾਮੀ ਜੀ ਸਾਡਾ ਬੜਾ ਸਹਿਯੋਗ ਕਰ ਰਹੇ ਨੇ। ਸੋ ਅਸੀਂ ਸਾਰੇ ਇਲਾਕੇ ਦੇ ਜਿਹੜੇ ਹੈਗੇ ਨੇ ਇਹ ਸੱਜਣ ਨੇ, ਉਹਨਾਂ ਨੂੰ ਕਹਿੰਦੇ ਨੇ ਕਿ ਆਪਣੇ ਬੱਚਿਆਂ ਨੂੰ ਇਸ ਅਕੈਡਮੀ ਵਿੱਚ ਭੇਜੋ ਕਿ ਜਿਹੜਾ ਸਰਕਾਰ ਦਾ ਮਕਸਦ ਆ ਯੁੱਧ ਨਸ਼ਿਆਂ ਦੇ ਵਿਰੁੱਧ, ਉਹ ਸਭ ਤੋਂ ਜੇ ਵੱਡਾ ਉਪਰਾਲਾ, ਤੇ ਜੇ ਬੱਚਿਆਂ ਨੂੰ ਆਪਾਂ ਖੇਡਾਂ ਦੇ ਨਾਲ ਜੋੜ ਕੇ ਉਹਨਾਂ ਦੀ ਐਨਰਜੀ ਨੂੰ ਚੈਨਲਾਈਜ਼ ਕਰਦੇ ਹਾਂ, ਚੰਗੇ ਪਾਸੇ ਵੱਲ ਲਾਉਣੇ ਆ, ਤੇ ਸਾਨੂੰ ਇਹੋ ਜਿਹੀਆਂ ਜਿਹੜੀਆਂ ਮੁਹਿੰਮਾਂ ਚਲਾਉਣ ਦੀ ਲੋੜ ਨਹੀਂ ਪੈਂਦੀ। ਜਦੋਂ ਕੋਈ ਖਿਡਾਰੀ ਗਰਾਊਂਡ ਦੇ ਵਿੱਚ ਆਉਂਦਾ ਵਾ ਤੇ ਆਟੋਮੈਟਿਕਲੀ ਆਪਣੇ ਆਪ ਉਹ ਜਿਹੜਾ ਇਹਨਾਂ ਜਿਹੜੀਆਂ ਸਾਡੀਆਂ ਕੁਰੀਤੀਆਂ ਨੇ ਸਮਾਜ ਦੇ ਵਿੱਚ ਜਿਹੜੀਆਂ ਹੈਗੀਆਂ ਨੇ, ਉਹਨਾਂ ਤੋਂ ਦੂਰ ਹੋ ਜਾਂਦਾ। ਅਸੀਂ ਆਪਣੇ ਬੱਚਿਆਂ ਨੂੰ ਬਹੁਤ ਵਧਾਈ ਦਿੰਦੇ ਹਾਂ। ਅੱਜ ਅਸੀਂ ਆਪਣੇ ਬੱਚਿਆਂ ਨੂੰ ਸਨਮਾਨਿਤ ਕੀਤਾ ਵਾ, ਕੋਚਾਂ ਨੂੰ ਸਨਮਾਨਿਤ ਕੀਤਾ ਵਾ, ਜਿਨ੍ਹਾਂ ਜਿਹੜੇ ਇਸ ਅਕੈਡਮੀ ਵਿੱਚ ਸਹਿਯੋਗ ਦੇ ਰਹੇ ਨੇ। ਧੰਨਵਾਦ।